ਮਗਰ ਮੈਂ ਦੁੱਖ ਨਾਲ ਹੋਮ ਮਿਨਿਸਟਰ ਸਾਹਿਬ ਨੂੰ ਆਪ ਜੀ ਦੇ ਮਾਧਿਅਮ ਤੋਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਪਬਲਿਕ ਤੁਹਾਨੂੰ ਮਿਲਣਾ ਚਾਹੁੰਦੀ ਸੀ, ਮਗਰ ਜਿਹੜੇ ਤੁਹਾਡੇ ਇਰਦ ਗਿਰਦ ਲੋਕ ਸਨ, ਉਹਨਾਂ ਨੇ ਤੁਹਾਨੂੰ ਮਿਲਣ ਨਹੀਂ ਦਿੱਤਾ। ਔਰ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜੋ ਲੋਕ ਤੁਹਾਡੇ ਇਰਦ ਗਿਰਦ ਆਏ ਹਨ, ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਕਾਫਲਾ ਬਣਾ ਕੇ, ਉਹ ਪਹਿਲੀ ਵਾਰ ਕੱਲ ਤੁਹਾਡੇ ਨਾਲ ਆਪਣਾ ਫੋਟੋ ਸ਼ੂਟ ਕਰਨ ਵਾਸਤੇ ਆਏ ਹਨ।
ਤੁਹਾਨੂੰ ਪਰਸਨਲੀ?
ਸਾਨੂੰ ਕੁਝ ਨਹੀਂ ਕਿਹਾ, ਕਿਸੇ ਸਰਪੰਚ ਨੇ ਕੁਝ ਨਹੀਂ ਕਿਹਾ, ਕੋਈ ਕਿਸੇ ਨੇ ਕੋਈ ਬਾਂਹ ਨਹੀਂ ਪਕੜੀ। ਖਾਲੀ ਉਹ ਆਪਣੇ ਨੰਬਰ ਬਣਾਉਂਦੇ ਕਰਨਗੇ, ਕਹਿ ਰਹੇ ਕਿ ਅਗਰ ਕੋਈ ਤੁਹਾਨੂੰ ਇਹ ਪੁੱਛੇਗਾ, ਤੁਸੀਂ ਕਹੋ ਜੀ ਪੁਲਿਸ ਜਿੰਦਾਬਾਦ ਜਾਂ ਇਹ ਵਾਲਾ ਡਿਪਾਰਟਮੈਂਟ ਜਿੰਦਾਬਾਦ। ਉਹ ਇਹਨਾਂ ਨੇ ਸਾਡੀ ਬਾਂਹ ਫੜੀ, ਲੇਕਿਨ ਸਾਡੀ ਬਾਂਹ ਕਿਸੇ ਨੇ
ਕੋਈ ਨਹੀਂ ਆਇਆ।
ਆਪਣਾ ਅਮਿਤ ਸ਼ਾਹ ਜੀ ਨੇ ਆਣਾ ਸੀ।
ਜੀ ਜੀ
ਸਵੇਰੇ ਸਵੇਰੇ ਜੇਈ ਸਾਹਿਬ ਹੋਰ ਆ ਗਏ ਸੀ ਤੇ ਟ੍ਰਾਂਸਫਾਰਮ ਕਰਨ ਪੈ ਗਏ ਸਨ ਸੈੱਟ।
ਜੀ ਜੀ
ਪਰ ਅੱਜ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ। ਉਹਨਾਂ ਨੇ ਸਰਪੰਚ ਸਾਹਿਬ ਆਏ ਨੇ ਸਿੰਬਲ ਤੋਂ ਤੇ ਇਹਨਾਂ ਨੇ ਫੋਨ ਕਰਕੇ ਤੇ ਟਰਾਂਸਫਾਰਮਰ ਮੰਗਾਏ, ਨਾ ਤੇ ਅਸੀਂ ਅੱਜ ਵੀ ਹਨੇਰੇ ਵਿੱਚ ਹੀ ਸਾਂ।
ਸਰ, ਇਹ
500, 4-500 ਮੀਟਰ ਦਾ ਗੈਪ ਹੈ। ਇਹਨੂੰ ਕਿਸੇ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਕੰਨ ਖੋਲੀਏ ਤੇ ਖੋਲ ਕੇ ਤੇ ਇਹਨੂੰ ਲਿੰਕ ਕਰਾ ਦਈਏ ਅਸੀਂ ਤੇ ਸਿੰਬਲ ਕੈਂਪ ਦੇ ਨਾਲ ਹੀ। ਮੈਂ ਆਪ ਜੀ ਦੇ ਮਾਧਿਅਮ ਤੋਂ
ਸਾਡੀ ਜੂਨ ਸੁਧਰ ਸਕਦੀ ਹੈ ਅਗਰ ਅਸੀਂ ਸਿੰਬਲ ਕੈਂਪ ਦੇ ਨਾਲ ਅਟੈਚ।
ਇਹਨਾਂ ਨੂੰ ਅਗਾਹ ਕਰਦੇ ਹਾਂ ਅਸੀਂ ਤੂੰ ਚੀਫ ਇੰਜੀਨੀਅਰ PWD ਨੂੰ ਔਰ ਡਾਇਰੈਕਟਰ ਹੈਲਥ ਨੂੰ ਔਰ ਇਮੀਡੀਏਟਲੀ ਇੱਥੇ ਆ ਕੇ, ਇੱਥੇ ਆਣ ਕੇ ਇਹਨਾਂ ਮੰਗੂ ਚੱਕ ਤੇ ਵਾਸੀਆਂ ਦੀ ਸੁਧ ਲੈਣ, ਨਹੀਂ ਤੇ ਤੁਹਾਡਾ ਉੱਥੇ ਆਣ ਕੇ ਕਿਰਪਾ ਕਰਾਂਗੇ ਅਸੀਂ ਆਣ ਕੇ। ਰਵਿੰਦਰ ਸਿੰਘ ਕਿਰਪਾ ਕਰਨਾ ਜਾਣਦਾ ਹੈ ਔਰ ਪੂਰਾ ਸਿੰਬਲ ਕੈਂਪ ਇਹਨਾਂ ਦੇ ਨਾਲ ਖੜਾ ਹੋ ਕੇ ਉੱਥੇ ਕਿਰਪਾ ਕਰਾਂਗੇ ਆਣ ਕੇ। ਔਰ ਮੈਂ ਚੀਫ ਇੰਜੀਨੀਅਰ PWD ਔਰ ਹੈਲਥ ਡਿਪਾਰਟਮੈਂਟ ਦੇ ਡਾਇਰੈਕਟਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਲਦੀ ਜਲਦੀ ਇੱਥੇ ਆਣ ਕੇ ਤੇ ਇੱਥੇ ਇਮੀਡੀਏਟਲੀ ਇਹਨਾਂ ਨੂੰ ਇਫੈਕਟ ਦਿੱਤਾ ਜਾਏ ਔਰ ਇਹਨਾਂ ਦੀ ਸੁਧ ਲਈ ਜਾਏ ਇੱਥੇ ਆਣ ਕੇ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਤੋਂ ਮੈਂ ਪਹੁੰਚਿਆ ਹਾਂ ਮੰਗੂ ਚੱਕ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕਈ ਦਿਨਾਂ ਤੋਂ ਇਸ ਪਿੰਡ ਦੇ ਹਾਲਾਤ ਜਿਹੜੇ ਨੇ ਉਹ ਇੰਨੇ ਮਾੜੇ ਹੋ ਚੁੱਕੇ ਨੇ ਕਿ ਇਹਨਾਂ ਦੇ ਘਰਾਂ ਦੇ ਸਮਾਨ, ਹਰ ਇੱਕ ਚੀਜ਼ ਜਿਹੜੀ ਹੈ ਉਹ ਜਾਂ ਤਾਂ ਹੜ੍ਹ ਦੇ ਵਿੱਚ ਰੁੜ ਗਈ ਤੇ ਜਾਂ ਫਿਰ ਉਹ ਖਰਾਬ ਹੋ ਚੁੱਕੀ ਹੈ ਔਰ ਬਿਲਕੁਲ ਵੀ ਇਹਨਾਂ ਦੇ ਕੋਲ ਖਾਣ ਪੀਣ ਨੂੰ ਵੀ ਕੁਝ ਨਹੀਂਗਾ ਔਰ ਨਾ ਹੀ ਕੋਈ ਐਸੀ ਜਿਹੜੀ ਚੀਜ਼ ਹੈ ਜਿਹੜੀ ਘਰ ਦੇ ਵਿੱਚ ਰੱਖਣ ਵਾਲੀ ਜਿਹੜੀ ਸਾਫ਼ ਸੁਥਰੀ ਰਹਿ ਚੁੱਕੀ ਹੈ। ਜੀ ਹਾਂ, ਮੈਂ ਇਸ ਵੇਲੇ ਮੰਗੂ ਚੱਕ ਦੇ ਵਿੱਚ ਅੱਜ ਪਹੁੰਚਣ ਦਾ ਮੇਰਾ ਮਕਸਦ ਇਹ ਹੈ ਕਿਉਂਕਿ ਬੀਤੇ ਦਿਨ ਅਮਿਤ ਸ਼ਾਹ ਗ੍ਰਹਿ ਮੰਤਰੀ ਜਿਹੜੇ ਨੇ ਇੱਥੇ ਚੱਕਰ ਲਾ ਕੇ ਗਏ ਨੇ, ਇੱਕ ਘਰ 'ਚ ਹੋ ਕੇ ਤਾਂ ਇੱਥੋਂ ਮੁੜ ਗਏ ਸੀਗੇ। ਲੋਕਲਸ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਵਾਂਗਾ, ਪਰ ਉਸ ਤੋਂ ਪਹਿਲਾਂ ਇੱਕ ਖੁਸ਼ਖਬਰੀ ਜ਼ਰੂਰ ਦੇ ਦਿਆਂਗਾ ਕਿ ਜਿਵੇਂ ਆਮ ਤੌਰ ਤੇ ਅਸੀਂ ਕੱਲ ਵੀ ਕਿਹਾ ਸੀ ਕਿ ਸਿੰਬਲ ਕੈਂਪ ਆਬਾਦ ਹੈ, ਆਬਾਦ ਰਹੇਗਾ ਔਰ ਨਾ ਹੀ ਉਹਨੂੰ ਕਿਸੇ ਦਾ ਡਰ ਹੈ। ਉਹ ਜਦੋਂ ਵੀ ਚਾਹੇਗਾ ਆਪਣੇ ਗੁਆਂਢੀਆਂ ਦੀ ਛਾਤੀ ਚੌੜੀ ਕਰਕੇ ਜਿਹੜੀ ਹੈ ਮਦਦ ਕਰਨ ਦੇ ਲਈ ਸਭ ਤੋਂ ਅੱਗੇ ਆਏਗਾ। ਅੱਜ ਫਿਰ ਸਿੰਬਲ ਕੈਂਪ ਦੇ ਹੀ ਸਾਰੇ ਵੀਰ ਇੱਥੇ ਪਹੁੰਚੇ ਨੇ ਔਰ ਇਹਨਾਂ ਨੇ ਜਿਸ ਵੇਲੇ ਇੱਥੇ ਆ ਕੇ ਦੇਖਿਆ ਕਿ ਪਿਛਲੇ ਕਈ ਦਿਨਾਂ ਤੋਂ ਇੱਥੇ ਬਿਜਲੀ ਦਾ ਕੋਈ ਪ੍ਰਬੰਧ ਨਹੀਂ।
ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਸੀ ਕਿ ਇਸ ਡਿਪਾਰਟਮੈਂਟ ਦੇ ਉੱਪਰ ਤੋਂ ਲੈ ਕੇ ਥੱਲੇ ਵਾਲੇ ਬੰਦਿਆਂ ਦੇ ਸਾਰਿਆਂ ਦੇ ਬਿਆਨ ਹੀ ਅਲੱਗ-ਅਲੱਗ ਨੇ। ਕੀ ਕੀ ਬਿਆਨ ਸਨ, ਕੀ ਕੀ ਉਹਨਾਂ ਨੇ ਕਿਹਾ, ਕਿਹੜੇ ਕਿਹੜੇ ਅਧਿਕਾਰੀ ਨੇ ਕੀ ਕੀ ਕਿਹਾ, ਫਿਰ ਜਾ ਕੇ ਇਸ ਮਿਹਨਤ ਤੋਂ ਬਾਅਦ, ਇਸ ਸਿੰਬਲ ਕੈਂਪ ਦੇ ਵੀਰਾਂ ਦੀ ਮਿਹਨਤ ਤੋਂ ਬਾਅਦ ਅੱਜ ਇੱਥੇ ਟਰਾਂਸਫਾਰਮਰ ਜਿਹੜਾ ਹੈ ਬਿਜਲੀ ਦਾ, ਉਹ ਪਹੁੰਚ ਚੁੱਕਿਆ ਮਹਿਕਮੇ ਵੱਲੋਂ। ਇੱਕ ਤਾਂ ਪਹੁੰਚ ਚੁੱਕਿਆ ਹੈ, ਇੱਕ ਜਿਵੇਂ ਕਹਿ ਰਹੇ ਨੇ ਕਿ ਇੱਕ ਦੋ ਟਰਾਂਸਫਾਰਮਰ ਜੀ, ਦੋ ਟਰਾਂਸਫਾਰਮਰ ਅੱਜ ਸਿੰਬਲ ਕੈਂਪ ਵਾਲਿਆਂ ਦੀ ਇਸ ਮਿਹਨਤ ਦੇ ਨਾਲ ਇੱਥੇ ਪਹੁੰਚ ਚੁੱਕੇ ਨੇ। ਆਓ ਗੱਲਬਾਤ ਕਰਦੇ ਹਾਂ, ਸਰਦਾਰ ਰਵਿੰਦਰ ਸਿੰਘ ਸਰਪੰਚ ਇੱਥੇ ਸਾਡੇ ਨਾਲ ਜੁੜੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ? ਇਸ ਸਵੇਰ ਤੋਂ ਤੁਸੀਂ ਇੱਥੇ ਡਟੇ ਹੋਏ ਹੋ, ਇਸ ਵੇਲੇ ਫਿਰ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਹਿਸੂਸ ਕਰਦਾ ਹਾਂ ਕਿ ਮੰਗੂ ਚੱਕ ਜੋ ਪਿੰਡ ਹੈ, ਮੰਗੂ ਚੱਕ ਨਹੀਂ ਹੈ, ਮੰਗੂ ਚੱਕ ਸਿੰਬਲ ਕੈਂਪ ਹੀ ਹੈ।
ਕੀ ਬਾਤ ਹੈ!
ਕਿਉਂਕਿ ਇਹਨਾਂ ਦੇ ਵੱਡ ਵਡੇਰੇ ਜਿਤਨੇ ਵੀ ਹੈਗੇ ਹਨ, ਉਹ ਸਿੰਬਲ ਕੈਂਪ ਦੇ ਨਾਲ ਉਹਨਾਂ ਦੀਆਂ ਵੱਡੀਆਂ ਸਾਂਝਾਂ ਹਨ ਤੇ ਸਿੰਬਲ ਕੈਂਪ ਨੇ ਆਪਣਾ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਫਰਜ਼ ਆਪਣੇ ਪਰਿਵਾਰ ਦੇ ਨਾਲ ਨਿਭਾਇਆ ਹੈ। ਜਿੱਥੇ ਮੈਂ ਸਿੰਬਲ ਕੈਂਪ ਦੀ ਡਿਵੈਲਪਮੈਂਟ ਸੁਸਾਇਟੀ ਨੂੰ ਮੁਬਾਰਕ ਕਰਦਾ ਹਾਂ ਅਤੇ ਉੱਥੇ ਹੀ ਜੋ ਟਰਸਟ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਰਾਜੇ ਵੀਰ ਦਾ ਵੀ, ਉਹਨਾਂ ਦਾ ਵੀ ਬਹੁਤ ਅਣਥੱਕ ਉਹਨਾਂ ਦੀ ਸੁਸਾਇਟੀ ਦਾ ਯੋਗਦਾਨ ਰਿਹਾ ਹੈ। ਜਿੱਥੇ ਦਾਸ ਕਾਫੀ ਦਿਨਾਂ ਤੋਂ ਇੱਥੇ ਨਹੀਂ ਸੀ, ਅੱਜ ਇੱਥੇ ਪਹੁੰਚਿਆ, ਆਊਟ ਆਫ ਸਟੇਸ਼ਨ ਸੀ ਤੇ ਦਾਸ ਨੇ ਇੱਥੇ ਆਂਦੇ ਹੀ, ਕਿਉਂਕਿ ਇਹ ਮੇਰਾ ਪਰਿਵਾਰ ਹੈ, ਇਹ ਸਾਰੇ ਮੰਗੂ ਚੱਕ ਦੇ ਵਾਸੀ ਜਿਹੜੇ ਨੇ, ਇੱਕ ਇੱਕ ਬਸ਼ਰ ਨੂੰ ਮੈਂ ਜਾਣਦਾ, ਬਾਈ ਨੇਮ ਜਾਣਦਾ ਹਾਂ, ਇਹਨਾਂ ਦੇ ਬਜ਼ੁਰਗਾਂ ਨੂੰ ਵੀ ਤੇ ਇਹ ਜਿਹੜੇ ਹਮ ਏਜ ਉਮਰ ਦੇ ਖੜੇ ਹਨ, ਇਹ ਵੀ ਮੈਂ ਜਾਣਦਾ ਹਾਂ ਇਹਨਾਂ ਨੂੰ, ਕਿਉਂਕਿ ਸਾਡੇ ਪਿੰਡ ਦੇ ਵਿੱਚ ਹੀ, ਸਾਡੇ ਕੈਂਪ ਦੇ ਵਿੱਚ ਹੀ, ਸਾਡੇ ਸਿੰਬਲ ਕੈਂਪ ਦੇ ਵਿੱਚ ਹੀ ਇਹਨਾਂ ਦਾ ਕੰਮ ਰੁਜ਼ਗਾਰ ਹੈ, ਉੱਥੋਂ ਹੀ ਕੰਮ ਰੁਜ਼ਗਾਰ ਕਰਦੇ ਹਨ ਤੇ ਇਹਨਾਂ ਦਾ ਜੋ ਸੰਬੰਧ ਸਿੰਬਲ ਕੈਂਪ ਦੇ ਨਾਲ ਹੈ, ਉਹ ਭਾਈਆਂ ਵਰਗਾ ਹੈ, ਪਰਿਵਾਰ ਵਰਗਾ ਹੈ। ਇੱਥੇ ਪਹੁੰਚਿਆ ਤੇ ਇਹਨਾਂ ਨੇ ਦੱਸਿਆ ਕਿ 26 ਤਰੀਕ ਤੋਂ ਲੈ ਕੇ ਅੱਜ ਤੱਕ ਇੱਥੇ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈ। ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਜੰਮੂ ਕਸ਼ਮੀਰ ਹਕੂਮਤ ਦੇ ਅਣਥੱਕ ਐਮਐਲਏ ਔਰ ਜੰਮੂ ਕਸ਼ਮੀਰ ਸਰਕਾਰ ਦੇ ਮੈਕਸਿਮਮ ਮਿਨਿਸਟਰ ਫੋਟੋ ਖਿਚਾਉਣ ਵਾਸਤੇ ਇੱਥੇ ਪਹੁੰਚ ਗਏ, ਮਗਰ ਉਹਨਾਂ ਦਾ ਦਰਦ ਜਿਹੜਾ ਸੀ, ਉਹ ਸਭ ਤੋਂ ਪਹਿਲੇ ਲਾਈਟ ਜ਼ਰੂਰੀ ਸੀ, ਕਿਉਂਕਿ ਜਿਹਦੇ ਨਾਲ ਆਪਣੀਆਂ ਮੋਟਰਾਂ ਚਲਾ ਕੇ ਆਪਣੇ ਘਰ ਨੂੰ ਸਾਫ਼ ਸੁਥਰਾ ਕਰਦੇ ਤੇ ਉੱਥੇ ਰੈਣ ਬਸੇਰਾ ਚਾਲੂ ਕਰਦੇ। ਸਿੰਬਲ ਕੈਂਪ ਦੇ ਵੀਰਾਂ ਨੇ ਆਪਣੀ ਗੱਡੀ ਦੇ ਪਿੱਛੇ ਟੈਂਕੀਆਂ ਰੱਖ ਕੇ ਪਾਣੀ ਇੱਥੇ ਲਿਆ ਕੇ ਇਹਨਾਂ ਨੂੰ ਧੋਣ ਦਾ ਯਤਨ ਕੀਤਾ। ਦਾਸ ਜਿਲੇ ਇੱਥੇ ਪਹੁੰਚਿਆ ਤੇ ਬੜਾ ਦੁੱਖ ਹੋਇਆ। ਜਿੱਥੇ ਦੁੱਖ ਵੀ ਹੋਇਆ, ਉੱਥੇ ਮਾਨਿਆ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਵੀ ਇੱਥੇ ਪਹੁੰਚੇ ਹਨ। ਕੱਲ ਲਗਭਗ 20 ਘੰਟੇ ਹੋ ਗਏ ਹਨ, ਮਗਰ ਮੈਂ ਦੁੱਖ ਨਾਲ ਹੋਮ ਮਿਨਿਸਟਰ ਸਾਹਿਬ ਨੂੰ ਆਪ ਜੀ ਦੇ ਮਾਧਿਅਮ ਤੋਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਪਬਲਿਕ ਤੁਹਾਨੂੰ ਮਿਲਣਾ ਚਾਹੁੰਦੀ ਸੀ, ਮਗਰ ਜਿਹੜੇ ਤੁਹਾਡੇ ਇਰਦ ਗਿਰਦ ਲੋਕ ਸਨ, ਉਹਨਾਂ ਨੇ ਤੁਹਾਨੂੰ ਮਿਲਣ ਨਹੀਂ ਦਿੱਤਾ। ਔਰ ਮੈਂ ਹੋਮ ਮਿਨਿਸਟਰ ਸਾਹਿਬ ਨੂੰ ਇਹ ਵੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜੋ ਲੋਕ ਤੁਹਾਡੇ ਇਰਦ ਗਿਰਦ ਆਏ ਹਨ, ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਕਾਫਲਾ ਬਣਾ ਕੇ ਉਹ ਪਹਿਲੀ ਵਾਰ ਕੱਲ੍ਹ ਤੁਹਾਡੇ ਨਾਲ ਆਪਣਾ ਫੋਟੋ ਸ਼ੂਟ ਕਰਨ ਵਾਸਤੇ ਆਏ ਹਨ। ਤੇ ਮੈਂ ਮਾਨਯ ਹੋਮ ਮਿਨਿਸਟਰ ਸਾਹਿਬ ਨੂੰ ਇਹ ਗੱਲ ਆਪ ਜੀ ਦੇ ਮਾਧਿਅਮ ਤੋਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ 26 ਤਰੀਕ ਤੋਂ ਲੈ ਕੇ ਅੱਜ ਤੱਕ ਸਰਕਾਰ ਦੇ ਤਰਫੋਂ ਕਿਸੇ ਤਰੀਕੇ ਦੀ ਕੋਈ ਸਹੂਲਤ ਨਹੀਂ ਇੱਥੇ, ਕਿਸੇ ਕਿਸਮ ਦੀ ਸਹੂਲਤ ਨਹੀਂ, ਕਿਉਂਕਿ ਇੱਥੇ ਡੰਗਰ ਵੱਛੇ ਵੀ ਮਰੇ ਹਨ, ਇੱਥੇ ਬਿਮਾਰੀਆਂ ਦਾ ਖਤਰਾ ਵੀ ਹੈ। ਔਰ ਮੈਂ ਆਪ ਜੀ ਦੇ ਮਾਧਿਅਮ ਤੋਂ ਪੁੱਛਣਾ ਚਾਹੁੰਦਾ ਸਰਕਾਰ ਨੂੰ ਕਿ ਭਾਈ, ਅੱਜ ਤੱਕ ਮੈਡੀਕਲ ਡਿਪਾਰਟਮੈਂਟ ਦਾ ਇੱਥੇ ਬੰਦਾ ਕੋਈ ਅਗਰ ਆਇਆ ਵੀ ਹੋਣਾ ਤੇ ਆਈ ਵਾਸ਼ ਕਰਕੇ ਚਲਾ ਗਿਆ ਹੋਣਾ। ਰੈਵਨਿਊ ਡਿਪਾਰਟਮੈਂਟ ਦੇ ਇੱਥੇ ਲੋਕੀ ਆਏ ਹੋਣੇ ਤੇ ਆਈ ਵਾਸ਼ ਕਰਕੇ ਚਲੇ ਗਏ ਹੋਣੇ, ਮਗਰ ਸਰਕਾਰ ਦੇ ਤਰਫੋਂ ਅੱਜ ਤੱਕ ਕੋਈ ਵੀ ਇਹਨਾਂ ਨੂੰ ਕੋਈ ਸਹੂਲਤ ਜਿਹੜੀ ਹੈ ਨਹੀਂ ਮਿਲੀ ਹੈ।
ਸਹੂਲਤ ਨਹੀਂ ਮਿਲੀ, ਨਹੀਂ ਮਿਲੀ, ਨਹੀਂ ਮਿਲੀ।
ਜਿੱਥੇ ਤੱਕ ਕਿ ਸਹੂਲਤ ਅਗਰ ਹੈ ਤੇ ਸਾਡੀ ਸਿਵਲ ਸੁਸਾਇਟੀ ਨੂੰ ਜੋ ਇਸ ਪਿੰਡ ਨੂੰ ਅਡਾਪਟ ਕਰਕੇ ਔਰ ਉਸ ਪਿੰਡ ਦੀ ਸੇਵਾ ਕਰ ਰਹੇ ਨੇ।
ਅੱਜ ਜੋ ਜੀ ਜੀ ਰਵਿੰਦਰ ਜੀ, ਸਭ ਤੋਂ ਵੱਡੀ ਗੱਲ ਕਿ ਇੱਥੇ ਬਿਜਲੀ ਨਹੀਂ ਸੀ, ਬਿਜਲੀ ਪਾਣੀ ਬਿਲਕੁਲ ਵੀ ਨਹੀਂ ਸੀ, ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਕੀ ਸਾਰਾ ਜਿਹੜੇ ਅਧਿਕਾਰੀ ਸੀ ਤੁਹਾਡੀ, ਉਹਨਾਂ ਦੇ ਨਾਲ ਕੀ ਗੱਲਬਾਤ ਹੋਈ, ਕਿਵੇਂ ਉਹਨਾਂ ਨੇ ਇੱਥੇ ਜਿਹੜਾ ਇਹ ਹੁਣ ਇੱਕਦਮ ਤੋਂ ਕਿਸ ਤਰ੍ਹਾਂ 2 ਘੰਟੇ ਦੇ ਅੰਦਰ ਅੰਦਰ ਹੀ ਟ੍ਰਾਂਸਫਾਰਮਰ ਪਹੁੰਚ ਗਏ?
ਜਿਸ ਵਕਤ ਇੱਥੇ ਪਹੁੰਚਿਆ ਨਾ, ਵੀਰਾਂ ਦੇ ਨਾਲ ਗੱਲ ਹੋਈ ਤੇ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਸਾਨੂੰ ਲਾਈਟ ਮਿਲ ਜਾਏ, ਅਸੀਂ ਆਪਣੇ ਘਰ ਦਾ ਸਾਫ ਸੁਥਰਾ ਕਰ ਲਈਏ, ਆਪਣੀਆਂ ਮੋਟਰਾਂ ਚਲਾਈਏ ਅਸੀਂ। ਤੇ ਮੈਂ ਪੁੱਛਿਆ ਲਾਈਟ? ਕਹਿੰਦਾ ਸਿਰਫ 9 ਦਿਨਾਂ ਦੇ ਵਿੱਚ 1 ਘੰਟਾ ਲਾਈਟ ਆਈ ਹੈ ਟੋਟਲ, 1 ਘੰਟਾ। ਮੈਂ AW ਨੂੰ ਫੋਨ ਕੀਤਾ, AW ਸਾਹਿਬ ਕਹਿ ਰਹੇ ਨੇ ਕਿ ਮੈਨੂੰ ਜੇਈ ਜਿਹੜਾ ਹੈ ਉਹਨਾਂ ਨੇ ਫੀਡਬੈਕ ਜਿਹੜੀ ਗਲਤ ਦਿੱਤੀ ਹੈ। ਫਿਰ ਮੈਂ AW ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਇਮੀਡੀਏਟਲੀ ਇੱਥੇ ਦੇ ਦੋਨੋਂ ਟਰਾਂਸਫਾਰਮ ਇੱਥੇ ਪਹੁੰਚਾਏ ਜਾਣ, ਅਗਰ ਨਹੀਂ ਪਹੁੰਚੇ ਤੇ ਰਵਿੰਦਰ ਸਿੰਘ ਪੂਰੇ ਕਾਫਲੇ ਦੇ ਸਮੇਤ ਉੱਥੇ ਕਿਸੇ ਵੀ ਜੰਮੂ ਦੇ ਡਿਸਟ੍ਰਿਕਟ ਦੇ ਵਿੱਚ ਇੱਥੋਂ ਟਰਾਂਸਫਾਰਮ ਦੀ ਸਪਲਾਈ ਜਿਹੜੀ ਹੈ ਬਿਲਕੁਲ ਟੋਟਲੀ ਅਸੀਂ ਉੱਥੇ ਬੰਦ ਕਰ ਦਿਆਂਗੇ। ਫਿਰ ਮੈਂ ਜਿਸਲੇ ਐਕਸੀਨ ਦੇ ਨਾਲ ਗੱਲ ਕੀਤੀ ਤੇ ਐਕਸੀਨ ਸਾਹਿਬ ਮੈਨੂੰ ਕਹਿਣ ਲੱਗੇ, ਰਵਿੰਦਰ ਜੀ, ਮੈਂ AW ਸੇ ਫੀਡਬੈਕ ਲੈਂਦਾ। ਮੈਂ ਕਿਹਾ ਫੀਡਬੈਕ ਪਬਲਿਕ ਇੱਥੇ ਦਿੰਦੀ ਪਈ ਆ, ਇੱਥੇ ਪਬਲਿਕ ਖਲੋਤੀ ਸੀ। ਮੈਂ ਸਪੀਕਰ ਆਨ ਕਰਕੇ ਉਹਨਾਂ ਨੂੰ ਦੱਸਿਆ ਕਿ ਟਰਾਂਸਫਾਰਮ ਲੱਗਿਆ, ਇੱਥੇ ਬਿਜਲੀ ਆਉਂਦੀ ਪਈ। ਇਹਨਾਂ ਨੇ ਕਿਹਾ 9 ਦਿਨ ਤੋਂ ਟੋਟਲੀ ਨਹੀਂ ਆ। ਮੈਂ ਮਹਿਸੂਸ ਕਰਦਾ ਹਾਂ ਕਿ ਪੀਡੀਡੀ ਡਿਪਾਰਟਮੈਂਟ ਦਾ ਆਪਸ ਵਿੱਚ ਕਮਿਊਨੀਕੇਸ਼ਨ ਜਿਹੜਾ ਹੈ, ਉਹਨਾਂ ਦਾ ਗੈਪ ਜੋ ਹੈ ਬਹੁਤ ਹੈ। ਇਸੇ ਤਰੀਕੇ ਦੇ ਨਾਲ ਹੀ ਇਹ ਵੀ ਗੱਲ ਕਹਿਣ ਤੋਂ ਪਿੱਛੇ ਨਹੀਂ ਹਟਾਂਗਾ ਕਿ ਪ੍ਰਸ਼ਾਸਨ ਦਾ ਵੀ ਔਰ ਸਰਕਾਰ ਦਾ ਵੀ ਅਤੇ ਲੈਫਟੀਨੈਂਟ ਗਵਰਨਰ ਦਾ ਅਤੇ ਸਰਕਾਰ ਦਾ ਔਰ ਇਹਨਾਂ ਦੀ ਬਿਊਰੋਕ੍ਰੇਸੀ ਦਾ ਆਪਸ ਵਿੱਚ ਕੋਈ ਟੋਟਲੀ ਤਾਲਮੇਲ ਨਹੀਂ ਹੈ, ਕਿਉਂਕਿ ਇੱਥੇ ਦੇ ਸਰਪੰਚ ਵੀ ਕੱਲ੍ਹ ਇੱਥੇ ਪਹੁੰਚੇ ਸਨ ਤੇ ਮੇਰੇ ਖਿਆਲ ਦੇ ਵਿੱਚ 9 ਦਿਨਾਂ ਦੇ ਬਾਅਦ ਉਹ ਸਰਪੰਚ ਸਾਹਿਬ ਇੱਥੇ ਆਏ।
ਰਵਿੰਦਰ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਮੇਰੇ ਖਿਆਲ ਲੋਕਲ ਵੀ ਸਾਰੇ ਖੜੇ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਲੋਕਲਸ ਦੇ ਕੋਲੋਂ ਪੁੱਛਾਂ ਕਿ ਕਿਆ ਰਵਿੰਦਰ ਸਿੰਘ ਜੀ ਦੇ ਜਿਹੜੇ ਸ਼ਬਦ ਨੇ ਇਹਨਾਂ 'ਚ ਸੱਚਾਈ ਹੈ? ਕਿਉਂਕਿ ਤੁਸੀਂ ਲੋਕਲ ਹੋ, ਤੁਸੀਂ ਜ਼ਿਆਦਾ ਜਾਣਦੇ ਹੋ, ਸਾਰੇ ਇੱਥੇ ਲੋਕਲ ਹੀ ਖੜੇ ਹੋ।
ਹਾਂਜੀ ਸਰ, ਬਿਲਕੁਲ ਸੱਚ, ਬਿਲਕੁਲ ਸੱਚ ਬੋਲ ਰਹੇ ਨੇ। ਔਰ ਸਾਡੇ ਜਿਨ੍ਹਾਂ ਨੂੰ ਵੋਟਾਂ ਅਸੀਂ ਦਿੱਤੀਆਂ, ਸਾਡੇ ਸਰਪੰਚ, ਉਹ ਤੇ ਨਜ਼ਰ ਹੀ ਨਹੀਂ ਆਏ। ਕੱਲ ਅਮਿਤ ਸ਼ਾਹ ਜੀ ਉਹਨਾਂ ਨੇ ਆਣਾ ਸੀ ਤੇ ਫਿਰ ਉਹ ਆਏ ਤੇ ਅੱਜ ਸਵੇਰੇ ਆਏ ਨੇ ਸਿੰਬਲ।
ਹੋ ਸਕਦਾ ਕਿ ਅਮਿਤ ਸ਼ਾਹ ਜੀ ਕੁਝ ਦੇ ਕੇ ਜਾਣਾ ਚਾਹੁੰਦੇ ਹੋਣ।
ਹਾਂ, ਉਹਨਾਂ ਨੇ ਮਤਲਬ ਆਪਣੇ ਕੋਈ ਨੰਬਰ ਨੰਬਰ ਬਣਾਣੇ ਹੋਣਗੇ ਤਾਂ ਅੱਗੇ ਹੋਏ ਨੇ। 8-9 ਦਿਨ ਤੇ ਬਿਲਕੁਲ ਨਹੀਂ ਆਏ। ਅੱਜ ਇਹ ਸਵੇਰੇ ਸਿੰਬਲ ਦੇ ਸਰਪੰਚ ਸਾਹਿਬ ਹਨ, ਇਹ ਆਏ। ਅਸੀਂ ਸਿਰਫ ਇਹਨਾਂ ਨੂੰ ਇੱਕ ਵਾਰ ਬੋਲਿਆ ਕਿ ਸਾਨੂੰ ਲਾਈਟ ਦੀ ਬੜੀ ਪ੍ਰੋਬਲਮ ਹੈ। ਇਹਨਾਂ ਨੇ ਉਸ ਟਾਈਮ ਹੀ ਫੋਨ ਕੀਤਾ ਤੇ ਟਰਾਂਸਫਾਰਮਰ ਦੋ ਆ ਗਏ ਨੇ, ਦੋ ਟਰਾਂਸਫਾਰਮਰ। ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕੱਲ ਕਿ ਸਾਡੀ ਸਿੰਬਲ ਨੇ ਬੜੀ ਬਾਂਹ ਪਕੜੀ, ਬੜੀ ਸਪੋਰਟ ਕੀਤੀ ਸਿੰਬਲ ਨੇ ਸਾਡੀ। ਹੁਣ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਹੈ ਮਿਸਾਲ।
ਮੈਂ ਹੋਰ ਵੀ ਜਿਹੜੇ ਇੱਥੇ ਵੀਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗਾ। ਕੀ ਨਾਂ ਹੈ ਤੁਹਾਡਾ? ਤੁਹਾਡਾ ਨਾਮ ਕੀ ਹੈ?
ਮੀਕਾ ਰਾਮ ਜੀ।
ਮਿਕਾ ਜੀ, ਇਹ ਸਾਰਾ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਇੱਥੇ, ਜਿਸ ਤਰ੍ਹਾਂ ਕਿ ਆਮ ਤੌਰ ਤੇ ਲੋਕੀ ਕਹਿ ਰਹੇ ਨੇ ਕਿ ਇੱਥੇ ਪ੍ਰਸ਼ਾਸਨ ਵਾਲੇ ਵੀ ਆਏ, ਉਹਨਾਂ ਨੇ ਮਦਦ ਕੀਤੀ, ਕੋਈ ਕੀਤੀ ਹੈ ਮਦਦ ਕਿਸੇ ਨੇ?
ਕੁਛ ਨਹੀਂ ਕੀਤੀ, ਸਾਨੂੰ ਲੋਕਲ ਸਿੰਬਲ ਕੈਂਪ ਨੇ ਕੀਤੀ ਮਦਦ, ਹੋਰ ਕਿਸੇ
ਜੇ ਜੰਮੂ ਕਸ਼ਮੀਰ ਪੁਲਿਸ ਵੀ ਸੁਣਿਆ, ਉਹ ਤੇ ਕਹਿ ਰਹੇ ਨੇ ਕਿ ਅਸੀਂ ਬੜੀ ਮਦਦ ਕੀਤੀ ਹੈ। ਕਿਸ ਉਹ ਆਏ ਕਦੇ?
ਕੁਛ ਨਹੀਂ ਕੀਤੀ, ਐਵੇਂ ਝੂਠ।
ਆਏ ਵੀ, ਆ ਕੇ ਕੁਝ ਕਿਹਾ ਉਹਨਾਂ ਨੇ ਤੁਹਾਨੂੰ?
ਆਏ, ਕੋਈ 10 ਮਿੰਟ ਆਏ, ਫਿਰ ਕੇ ਚਲੇ ਗਏ, ਬੋਲਿਆ ਕੋਈ ਨਹੀਂ।
ਕੋਈ ਨਹੀਂ ਬੋਲਿਆ?
ਨਹੀਂ।
ਤੇ ਕੋਈ ਪ੍ਰਸ਼ਾਸਨ ਦਾ ਕੋਈ ਹੋਰ ਬੰਦਾ?
ਕੋਈ ਨਹੀਂ।
ਕੋਈ ਨਹੀਂ ਆਇਆ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੀਰ ਜੀ, ਇੱਥੇ ਦੇਖੋ ਤੁਹਾਡੇ ਸਾਹਮਣੇ।
ਨਾਮ ਕੀ ਹੈ ਤੁਹਾਡਾ? ਨਾਮ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਸੁਰਿੰਦਰ ਜੀ।
ਮੈਂ ਮੰਗੂ ਚੱਕ ਦਾ ਵਾਸੀ ਹਾਂ।
ਜੀ ਜੀ।
ਤੇ ਸਾਡੇ ਬੜੇ ਹੀ ਬਹੁਤ ਹੀ ਜ਼ਿਆਦਾ ਬੁਰੇ ਹਾਲਾਤ ਹੋ ਗਏ। ਨਾ ਹੀ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਨਾ ਹੀ ਕੋਈ ਕਿਸੇ ਦਾ ਕੋਈ ਕੁਛ ਨਹੀਂ ਹੈ, ਸਿਵਾਏ ਸਿੰਬਲ ਕੈਂਪ ਦੇ ਬੰਦਿਆਂ ਤੋਂ ਕਿਸੇ ਨੇ ਸਾਡੀ ਅਮਿਤ ਸ਼ਾਹ ਜੀ ਆਏ ਸੀ।
ਕੱਲ ਅਮਿਤ ਸ਼ਾਹ ਜੀ ਆਏ ਸੀ। ਅਮਿਤ ਸ਼ਾਹ ਜੀ ਦੇ ਨਾਲ ਸਾਰੇ ਐਮਐਲਏ ਵੀ ਆਏ ਸੀ ਔਰ ਲੋਕਲ ਸਰਪੰਚ ਵਗੈਰਾ, ਜਿਹੜੇ ਐਕਸ ਸਰਪੰਚ ਨੇ, ਉਹ ਵੀ ਆਏ ਸੀ। ਉਹਨਾਂ ਨੇ ਵੀ ਕੁਝ ਕਿਹਾ ਤੁਹਾਨੂੰ ਪਰਸਨਲੀ?
ਸਾਨੂੰ ਕੁਛ ਨਹੀਂ ਕਿਹਾ, ਕਿਸੇ ਸਰਪੰਚ ਨੇ ਕੁਛ ਨਹੀਂ ਕਿਹਾ, ਕੋਈ ਕਿਸੇ ਨੇ ਕੋਈ ਬਾਂਹ ਨਹੀਂ ਪਕੜੀ। ਖਾਲੀ ਉਹ ਆਪਣੇ ਨੰਬਰ ਬਣਾਉਣ ਦੇ ਕਰਨਗੇ, ਕਹਿੰਦੇ ਕਿ ਅਗਰ ਕੋਈ ਤੁਹਾਨੂੰ ਇਹ ਪੁੱਛੇਗਾ, ਤੁਸੀਂ ਕਹੋ ਜੀ ਪੁਲਿਸ ਜਿੰਦਾਬਾਦ ਜਾਂ ਇਹ ਵਾਲਾ ਡਿਪਾਰਟਮੈਂਟ ਜਿੰਦਾਬਾਦ। ਉਹ ਇਹਨਾਂ ਨੇ ਸਾਡੀ ਬਾਂਹ ਫੜੀ, ਲੇਕਿਨ ਸਾਡੀ ਬਾਂਹ ਕਿਸੇ ਨੇ ਨਹੀਂ ਪਕੜੀ।
ਮਤਲਬ ਪੁਲਿਸ ਡਿਪਾਰਟਮੈਂਟ ਦੇ ਲੋਕੀ ਆ ਕੇ ਕਹਿੰਦੇ ਨੇ ਕਿ ਇਹ ਬੋਲੋ ਕਿ ਪੁਲਿਸ ਡਿਪਾਰਟਮੈਂਟ ਜਿੰਦਾਬਾਦ।
ਹਰ ਇੱਕ ਡਿਪਾਰਟਮੈਂਟ ਦਾ ਬੰਦਾ ਆ ਕੇ ਇਹੀ ਗੱਲ ਕਹਿੰਦਾ ਕਿ ਭਈ ਇਹ ਕਰੋ, ਸਾਡੇ ਬਾਰੇ ਬੋਲੋ।
ਕਹਿੰਦੇ ਕੁਝ ਫਾਲਤੂ ਨਾ ਬੋਲਿਓ, ਕੋਈ ਨਾਰੇਬਾਜ਼ੀ ਨਾ ਕਰਿਓ।
ਅੱਛਾ, ਨਾਅਰੇਬਾਜ਼ੀ ਨਾ ਕਰਿਓ।
ਕੋਈ ਫਾਲਤੂ ਨਾ ਬੋਲਿਓ, ਇਹ ਸਾਡੇ ਸਰਪੰਚ ਨੇ
ਤੇ ਸ਼ਾਇਦ ਇਸੇ ਕਰਕੇ ਤੁਸੀਂ ਨਾਅਰੇਬਾਜ਼ੀ ਨਹੀਂ ਕੀਤੀ।
ਚਲੋ, ਨਾਰੇਬਾਜ਼ੀ ਅਸੀਂ ਕੀ ਕਰਨੀ ਸਾਡੀ?
ਹਾਂਜੀ।
ਅੱਗੇ ਹੀ ਨਹੀਂ
ਸਰ, ਬਿਲਕੁਲ ਸਹੀ ਬੋਲ ਰਹੇ ਨੇ ਮੇਰੇ ਮਤਲਬ ਕਿ ਨਾ ਭਰਾ ਹੈ ਵੀ ਤੇ ਔਰ ਸਭ ਹੋਰ ਨੇ ਜਿਹੜੇ ਮਤਲਬ ਕਿ ਨਾ ਜੋ ਬੋਲਿਆ ਬਿਲਕੁਲ ਸੱਚ ਬੋਲਿਆ ਸਰ। ਅੱਜ 9 ਦਿਨਾਂ ਤੋਂ ਬਿਲਕੁਲ ਇੱਥੇ ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ ਹੈ ਸਰ।
ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ ਸਿਵਾ ਸਿੰਬਲ
ਸਰ, ਅਗਰ ਸਾਡੇ ਤਨ ਤੇ ਕੱਪੜੇ ਤੇ ਸਾਡਾ ਪੇਟ ਅੱਜ ਰੱਜੇ ਦਾ ਤੇ ਸਿੰਬਲ ਕੈਂਪ ਦੀ ਵਜ੍ਹਾ ਨਾਲ ਸਰ। ਅਗਰ ਇਹ ਸਿੰਬਲ ਕੈਂਪ ਮਤਲਬ ਕਿ ਨਾ ਸਾਡੀ ਮਦਦ ਨਾ ਕਰਦਾ ਤੇ ਅਸੀਂ ਮਤਲਬ ਕਿ ਨਾ ਬਾੜ ਦੀ ਵਜ੍ਹਾ ਨਾਲ ਤੇ ਮਰੇ ਹਾਂ, ਮਰੇ ਹਾਂ।
ਨਹੀਂ, ਕੱਲ ਜਿਹੜੇ ਸਰਪੰਚ ਵਗੈਰਾ ਜਾਂ ਲੋਕਲ ਐਮਐਲਏ ਆਏ, ਉਹਨਾਂ ਦੀ ਤੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਣੀ?
ਸਰ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਸਰ, ਉਹਨਾਂ ਦੀ ਸਾਡੇ ਨਾਲ ਕੋਈ ਗੱਲਬਾਤ ਨਹੀਂ ਸਰ, ਕੋਈ ਨਹੀਂ
ਕੱਲ ਤੋਂ ਬਾਅਦ ਇਸ ਵੇਲੇ ਤੱਕ ਵੀ ਕੋਈ ਮੁੜ ਕੇ ਆਇਆ ਪ੍ਰਸ਼ਾਸਨ ਦਾ?
ਕੱਲ ਆਪਣਾ ਅਮਿਤ ਸ਼ਾਹ ਜੀ ਨੇ ਆਣਾ ਸੀ।
ਆਇਆ, ਉਸ ਤੋਂ ਬਾਅਦ ਕੋਈ ਨਹੀਂ ਆਇਆ।
ਜੀ, ਜੀ।
ਸਵੇਰੇ ਸਵੇਰੇ ਜੇਈ ਸਾਹਿਬ ਹੋਰ ਆ ਗਏ ਸੀ ਤੇ ਟ੍ਰਾਂਸਫਾਰਮ ਕਰਨ ਪੈ ਗਏ ਸਨ ਸੈੱਟ।
ਜੀ ਜੀ।
ਪਰ ਅੱਜ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ। ਉਹਨੇ ਸਰਪੰਚ ਸਾਹਿਬ ਆਏ ਨੇ ਸਿੰਬਲ ਤੋਂ ਤੇ ਇਹਨਾਂ ਨੇ ਫੋਨ ਕਰਕੇ ਤੇ ਟਰਾਂਸਫਾਰਮਰ ਮੰਗਾਏ, ਨਾ ਤੇ ਅਸੀਂ ਅੱਜ ਵੀ ਹਨੇਰੇ ਵਿੱਚ ਹੀ ਸਾਂ।
ਸਰ, ਇਹ ਵੀਰ ਜੀ ਹੋਰ ਆਏ ਨਾ, ਮਤਲਬ ਸਰਪੰਚ ਸਾਹਿਬ ਹੋਰ ਜਿਹੜੇ ਆਏ, ਸਾਨੂੰ ਪੁੱਛਿਆ ਕਿ ਕੋਈ ਲਾਈਟ ਦਾ ਬੰਦੋਬਸਤ।
ਅਸੀਂ ਅੱਜ ਵੀ ਹਨੇਰੇ ਵਿੱਚ ਸਾਂ।
ਹੂੰ ਹੂੰ
ਸਰ, ਅਸੀਂ 9 ਦਿਨ ਦੇ ਇਸ ਤਰ੍ਹਾਂ ਹੋ ਗਏ ਦੇ ਸਾਂ ਕਿ ਆਪਣੇ ਰਾਤ ਨੂੰ ਆਪਣੇ ਵਿਹੜੇ ਵੀ ਨਹੀਂ ਫਿਰ ਸਕਦੇ, ਕਿਉਂਕਿ ਮਤਲਬ ਕਿ ਸੱਪ ਕੀੜੇ ਦਾ ਇੰਨਾ ਮਤਲਬ ਕਿ ਨਾ ਡਰ ਸੀ।
ਕੱਲ ਹਰ ਕੋਈ ਆਇਆ।
ਹਾੜ੍ਹ ਦੇ ਵਿੱਚ ਜਿਹੜਾ ਆਇਆ ਸੀ ਸੱਪ ਕੀੜਾ ਕੋਈ, ਅਸੀਂ ਉੱਥੇ ਵੀ ਨਹੀਂ ਮਤਲਬ ਕਿ ਨਾ ਆਪਣੇ ਵਿਹੜੇ ਵਿੱਚ ਵੀ ਨਹੀਂ ਸੀ ਫਿਰ ਸਕਦੇ।
ਤੇ ਹੁਣ ਸੁਣਨ ਚ ਆ ਰਿਹਾ ਕਿ ਹੁਣ ਵੀ ਕੁਝ ਬੰਦੇ ਜਿਹੜੇ ਇੱਥੇ ਪਹੁੰਚ ਰਹੇ ਨੇ ਵੱਡੇ ਵੱਡੇ, ਸ਼ਾਇਦ ਤੁਹਾਨੂੰ ਕੁਝ ਦੇਣ ਆ ਰਹੇ ਨੇ, ਮੈਨੂੰ ਨਹੀਂ ਪਤਾ, ਲੇਕਿਨ ਜਿੱਥੇ ਤੱਕ ਸਾਨੂੰ ਪਤਾ ਚੱਲਿਆ ਕਿ ਕੋਈ ਵੀਆਈਪੀ ਹੋਰ ਵੀ ਕੋਈ ਇੱਥੇ ਆ ਰਹੇ ਨੇ।
ਨਹੀਂ, ਸਾਨੂੰ ਨਹੀਂ ਪਤਾ ਚੱਲਿਆ ਕੁਛ ਇਸ ਚੀਜ਼ ਦਾ।
ਤੁਹਾਨੂੰ ਹਜੇ ਕੁਝ ਨਹੀਂ ਪਤਾ?
ਨਹੀਂ, ਕੁਝ ਪਤਾ ਨਹੀਂ ਸਾਨੂੰ ਇਸ ਚੀਜ਼ ਦਾ।
ਨਹੀਂ ਸਰ।
ਤੋ ਕੀ ਪ੍ਰਸ਼ਾਸਨ ਤੱਕ ਕੋਈ ਮੰਗ ਰੱਖਣਾ ਚਾਹੁੰਦੇ ਹੋ?
ਦੇਖੋ ਜੀ, ਮੰਗ ਕੀ ਰੱਖਣੀ ਹੈ, ਬਸ ਇਹ ਸਾਡਾ ਕੋਈ ਰਿੰਗ ਰੋਡ ਦਾ ਕੋਈ ਮਸਲਾ ਹੱਲ ਹੋ ਜਾਏ, ਜਿਹੜਾ ਆਉਣ ਵਾਲੇ ਟਾਈਮ 'ਚ ਅਸੀਂ ਬਚੀਏ। ਹੁਣ ਤਾਂ ਜੋ ਹੋ ਗਿਆ ਜੋ ਹੋਣਾ ਸੀ।
ਸਰ, ਇੱਕ ਰਿੰਗ ਰੋਡ ਦਾ, ਇੱਕ ਰਿੰਗ ਰੋਡ ਦਾ ਇੱਥੇ ਕੋਈ ਨਿਕਾਸੀ ਮਿਲ ਜਾਏ।
ਹਾਂਜੀ ਹਾਂਜੀ।
ਇੱਕ ਸਾਡੇ ਬਲੋਲ ਪੈਂਦੀ ਹੈ, ਇੱਥੇ ਮਤਲਬ ਕਿ ਨਾ ਕੋਈ ਕਰੇਟ ਜਾਂ ਮਤਲਬ ਕਿ ਨਾ ਬੰਨ ਬੱਝਿਆ ਜਾਏ ਤੇ ਜਿਹਦੀ ਵਜ੍ਹਾ
ਔਰ
ਪਿੰਡ ਬਚ ਸਕਦਾ ਹੈ।
ਨਾਲ ਕਿ ਸਾਡਾ ਥੋੜਾ।
ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਅਸੀਂ ਮੰਗੂ ਚੱਕ ਨੂੰ ਆਪਣੇ ਨਾਲ ਅਟੈਚ ਕਰਾਂਗੇ। ਬਸ ਇਹੀ ਕਰਦੇ, ਇਹੀ ਕੰਮ ਹੋ ਜਾਏ ਵੀ ਸਾਡੇ ਵਾਸਤੇ ਬੜੀ ਵੱਡੀ ਹੈ।
ਸਰਪੰਚ ਸਾਹਿਬ, ਕਿਸ ਤਰ੍ਹਾਂ ਅਟੈਚ ਕਰਨ ਦੀ ਕੀ ਮਤਲਬ ਕੋਈ ਕੀ ਕਹਿ ਰਹੇ ਨੇ ਅਟੈਚ ਕਰਨਾ?
ਦੇਖੋ ਨਾ, ਸਾਨੂੰ ਸਾਡਾ
ਸਿੰਬਲ ਕੈਂਪ ਤੇ ਮੰਗੂ ਚੱਕ, ਇਹ ਮੈਂ ਜਦੋਂ ਦੂਸਰੀ ਤੀਸਰੀ ਦੇ ਵਿੱਚ ਪੜ੍ਹਦਾ ਸਾਂ ਤੇ ਅਮਰੂਦ ਇੱਥੇ ਦੇ ਖਾਂਦੇ ਸਾਂ ਅਸੀਂ, ਉੱਥੇ ਵੇਚਦੇ ਸਨ ਇੱਥੇ ਦੇ ਅੱਜ ਬਜ਼ੁਰਗ।
ਬਿਲਕੁਲ ਬਿਲਕੁਲ।
ਇਹ ਸਾਡਾ ਪਰਿਵਾਰ ਹੈ ਤੇ ਕੋਸ਼ਿਸ਼ ਇਹੋ ਰਹੇਗੀ ਕਿ ਇਹ ਜਿਹੜੀ ਇਹ ਕੋਈ 500, 400-500 ਮੀਟਰ ਦਾ ਗੈਪ ਹੈ, ਇਹਨੂੰ ਕਿਸੇ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਕੰਨ ਖੋਲੀਏ ਤੇ ਖੋਲ ਕੇ ਤੇ ਇਹਨੂੰ ਲਿੰਕ ਕਰਾ ਦਈਏ ਅਸੀਂ ਤੇ ਸਿੰਬਲ ਕੈਂਪ ਦੇ ਨਾਲ ਹੀ।
ਮਤਲਬ
ਮੈਂ ਆਪ ਜੀ ਦੇ ਮਾਧਿਅਮ ਤੋਂ
ਫੇਰ ਹੀ ਸਾਡੀ ਜੂਨ ਸੁਧਰ ਸਕਦੀ ਹੈ ਅਗਰ ਅਸੀਂ ਸਿੰਬਲ ਕੈਂਪ ਦੇ ਨਾਲ ਅਟੈਚ ਹੋਈਏ। ਤੇ ਜਿਨ੍ਹਾਂ ਨੂੰ ਅਸੀਂ ਵੋਟਾਂ ਦਿੱਤੀਆਂ ਨੇ, ਉਹਨਾਂ ਨੇ ਤਾਂ ਸਾਡੀ ਸਾਰ ਕੋਈ ਲਈ ਨਹੀਂ ਆ।
ਬਿਲਕੁਲ ਸਰ।
ਇਹ ਵਿਚਾਰੇ ਸਿੰਬਲ ਕੈਂਪ ਤੋਂ ਆਏ ਨੇ, ਇਹਨਾਂ ਨੇ ਫੇਰ ਸਾਨੂੰ ਸਪੋਰਟ।
ਸਰ, ਇਹਨਾਂ ਨੇ ਆਂਦੇ ਆਂਦੇ ਸਭ ਤੋਂ ਪਹਿਲੇ ਇਹ ਚੀਜ਼ ਪੁੱਛਿਆ ਕਿ ਇੱਥੇ ਕੋਈ ਬਿਜਲੀ ਦਾ, ਕੋਈ ਖਾਣ ਪੀਣ ਦਾ ਬੰਦੋਬਸਤ ਹੋਏ ਕਰਦਾ ਕਿ ਨਹੀਂ ਹੋਏ ਕਰਦਾ। ਸਰ, ਬਿਜਲੀ ਵਾਸਤੇ ਤਾਂ ਇਹਨਾਂ ਨੂੰ ਅਸੀਂ ਕਿਹਾ ਕਿ ਸਰ, ਬਿਜਲੀ ਤੇ ਬਿਲਕੁਲ ਨਹੀਂ ਹੈ, ਖਾਣ ਪੀਣ ਦੀ ਜਿਹੜੀ ਮਤਲਬ ਕਿ ਜਿਹੜੀ ਵਿਵਸਥਾ ਹੈ ਉਹ ਸਿੰਬਲ ਕੈਂਪ
ਬਿਲਕੁਲ ਨਹੀਂ ਹੈ। ਉਹ ਤਾਂ ਵਿਚਾਰੇ ਰਾਜਾ ਵੀਰ ਜੀ ਨੇ
ਜੀ ਜੀ ਜੀ
ਆਲਮੋਸਟ ਮਤਲਬ ਕਿ ਨਾ ਕਰ ਰਿਹਾ।
ਰਾਜਾ ਵੀਰ ਨੇ ਬੜੀ ਸਪੋਰਟ ਕੀਤੀ ਹੈ। ਉਹ ਵਿਚਾਰੇ ਫਸਟ ਡੇ ਤੋਂ ਸਾਡੇ ਨਾਲ ਹਨ, ਫਸਟ ਡੇ ਤੋਂ ਸਾਡੇ ਨਾਲ, ਹਾਂ, ਤਿੰਨ ਟਾਈਮ ਦੀ ਰੋਟੀ ਉਹ ਦੇ ਕਰਦੇ ਨੇ।
ਜੀ, ਬਿਲਕੁਲ ਬਿਲਕੁਲ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਬਿਲਕੁਲ ਬਿਲਕੁਲ। ਤੋਂ ਤੁਸੀਂ ਦੇਖਿਆ ਕਿ ਕਿਵੇਂ ਕਿਵੇਂ ਇਹ ਲੋਕੀ ਇਸ ਵੇਲੇ ਗੁੱਸੇ ਦੇ ਵਿੱਚ ਨੇ ਔਰ ਅੱਜ ਥੋੜਾ ਜਿਹਾ ਇਹਨਾਂ ਦੇ ਵਿੱਚ ਖੁਸ਼ੀ ਵੀ ਦੇਖੀ ਗਈ ਹੈ, ਲੇਕਿਨ ਮੀਂਹ ਜਿਹੜਾ ਹੈ ਉਹ ਲਗਾਤਾਰ, ਬਾਰਿਸ਼ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਇਸ ਵੇਲੇ ਵੀ ਬਾਰਿਸ਼ ਲੱਗੀ ਹੋਈ ਹੈ ਔਰ ਹੋ ਸਕਦਾ ਹੈ ਮੁੜ ਕੇ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੂੰ ਕੋਈ ਬੰਨ ਵਗੈਰਾ ਜਿਹੜਾ ਹੈ ਬਲੋਲ ਤੇ ਮਿਲਣਾ ਚਾਹੀਦਾ ਹੈ। ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਅੱਜ ਕਹਿ ਦਿੱਤੀ ਔਰ ਤਾੜੀਆਂ ਮਾਰ ਕੇ ਇਹਨਾਂ ਨੇ ਉਸ ਦਾ ਪੂਰਾ ਸਾਥ ਦਿੱਤਾ ਕਿ ਕਮ ਸੇ ਕਮ ਮੰਗੂ ਚੱਕ ਨੂੰ ਡਾਇਰੈਕਟ ਸਿੰਬਲ ਕੈਂਪ ਦੇ ਨਾਲ ਅਟੈਚ ਕੀਤਾ ਜਾਏ ਤਾਂ ਕਿ ਇਹਨਾਂ ਦੀ ਜਿਹੜੀ ਜੂਨ ਸੁਧਰ ਸਕੇ। ਖੈਰ, ਦੇਖਣਾ ਹੋਵੇਗਾ ਕਿ ਹੁਣ ਡਿਪਾਰਟਮੈਂਟ ਜਿਹੜੇ ਨੇ, ਜਿਹੜੀ ਸਰਕਾਰਾਂ ਨੇ, ਐਡਮਿਨਿਸਟ੍ਰੇਸ਼ਨ ਹੈ, ਉਹ ਇਸ ਗੱਲ ਦੇ ਉੱਤੇ ਕਿੰਨਾ ਕੁ ਗੌਰ ਕਰਦੀ ਹੈ। ਅੱਜ ਬਿਜਲੀ ਆਈ ਹੈ, ਕੱਲ ਨੂੰ ਇਹ ਸੜਕਾਂ ਦੇ ਹਾਲਾਤ ਵੀ ਸੁਧਰਨਗੇ ਜਾਂ ਨਹੀਂ ਸੁਧਰਨਗੇ, ਇਹ ਤਾਂ ਸਰਕਾਰਾਂ ਹੀ ਦੱਸ ਸਕਦੀਆਂ ਨੇ। ਫਿਲਹਾਲ ਮੰਗੂ ਚੱਕ ਦੇ ਹਾਲਾਤ ਹਜੇ ਤੱਕ ਸੁਧਰੇ ਨਹੀਂ, ਮਾੜੇ ਨੇ। ਹਜੇ ਵੀ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਹਦੇ ਉੱਤੇ ਜ਼ਰੂਰ ਜਿਹੜੀ ਆ ਕਾਰਵਾਈ ਕਰੇਗਾ। ਸਿੰਬਲ ਕੈਂਪ ਤਾਂ ਹਜੇ ਤੱਕ ਡਟਿਆ ਹੋਇਆ ਹੈ।
ਡਿਪਾਰਟਮੈਂਟਾਂ ਨੂੰ ਕਰਨੀ।
ਜੀ ਜੀ।
ਮੈਂ ਆਪ ਜੀ ਦੇ ਮਾਧਿਅਮ ਤੋਂ ਜੋ PWD ਦੇ ਮੰਤਰੀ ਐਂਡ ਡਿਪਟੀ CM ਸਾਹਿਬ ਔਰ PWD ਦੇ ਚੀਫ ਇੰਜੀਨੀਅਰ ਨੂੰ, ਉਹਨਾਂ ਨੂੰ ਇੱਥੋਂ ਇਸ ਪਬਲਿਕ ਦੇ ਤਰਫੋਂ ਇੱਕ ਮੈਸੇਜ ਦੇਣਾ ਚਾਹੁੰਦਾ।
ਹੂੰ ਹੂੰ
ਇਮੀਡੀਏਟਲੀ ਇਫੈਕਟ ਸਾਨੂੰ PWD ਦਾ ਇੱਥੇ ਜੋ ਬਾਰਿਸ਼ ਦੇ ਦੌਰਾਨ ਜੋ ਵੀ ਇੱਥੇ ਡਿਜ਼ਾਸਟਰ ਆਇਆ, ਉਹਦੇ ਨਾਲ ਇੱਥੇ ਚਿੱਕੜ ਹੋਏ ਦਾ, ਉਹ ਇਮੀਡੀਏਟਲੀ ਇਫੈਕਟ ਕੀਤਾ ਜਾਏ ਇੱਥੇ। ਦੂਸਰਾ ਡਿਪਾਰਟਮੈਂਟ ਹੈਲਥ ਡਿਪਾਰਟਮੈਂਟ, ਹੈਲਥ ਡਿਪਾਰਟਮੈਂਟ ਦੇ ਔਰ ਐਜੂਕੇਸ਼ਨ ਮਿਨਿਸਟਰ, ਉਹ ਹੈਲਥ ਮਿਨਿਸਟਰ ਨੂੰ ਅਤੇ ਹੈਲਥ ਮਿਨਿਸਟਰ ਦੇ ਇੱਥੇ ਡਾਇਰੈਕਟਰ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਮੈਂ ਕਿ ਇਮੀਡੀਏਟਲੀ ਇੱਥੇ ਹੈਲਥ ਦਾ ਕੈਂਪ ਲਗਾਇਆ ਜਾਏ, ਕਿਉਂਕਿ ਇੱਥੇ ਡੰਗਰ ਬੱਚੇ ਮਰੇ ਹਨ ਤੇ ਕੱਲ ਇਹ ਨਾ ਹੋਏ ਕਿ ਕੱਲ ਇੱਥੇ ਬਿਮਾਰੀਆਂ ਪੈਦਾ ਹੋ ਜਾਣ।
ਜਿਹੜਾ ਮੈਡੀਕਲ ਦਾ ਕੈਂਪ ਵੀ ਜਿਹੜਾ ਹੈ, ਉਹ ਵੀ ਕਿਸੇ NGO ਨੇ ਹੀ ਲਗਾਇਆ ਇੱਥੇ।
ਮੈਂ ਇਹ ਪੁੱਛਣਾ ਚਾਹੁੰਦਾ ਕਿ ਅਸੀਂ ਟੈਕਸ ਦਿੰਦੇ ਆ, ਇਹ ਜਿੰਨੇ ਵੀ ਲੋਕਾਂ ਨੇ ਕੱਪੜੇ ਪਾਏ ਨੇ, ਸਾਬਣ ਦੀ ਚਾਕੀ ਖਰੀਦਦੇ ਹਨ, ਅਨਾਜ ਖਾਂਦੇ ਹਨ, ਉਹਦਾ ਟੈਕਸ ਕਟਾਉਂਦਾ ਹੈ। ਉਹ ਟੈਕਸ ਸਿਰਫ ਇਸ ਕਰਕੇ ਕਟਾਉਂਦਾ ਹੈ ਕਿ ਇਹ ਜਿਹੜੇ ਅਫੀਸਰ ਉੱਪਰ ਬੈਠੇ ਦੇ ਹਨ ਸਾਰੇ, ਇਹਨਾਂ ਨੂੰ ਪੇ ਅਸੀਂ ਦਿੰਦੇ ਆ। ਸਾਡੀ ਪਾਕਟ ਚੋਂ, ਤੁਹਾਡੀ ਪਾਕਟ ਚੋਂ ਪੇ ਜਾਂਦੀ ਹੈ, ਮਗਰ ਇਹ ਸੁੱਤੇ ਦੇ ਉੱਤੇ ਪਏ ਦੇ ਹਨ। ਇਹਨਾਂ ਨੂੰ ਅਗਾਹ ਕਰਦੇ ਹਾਂ ਅਸੀਂ ਇੱਥੋਂ ਚੀਫ ਇੰਜੀਨੀਅਰ PWD ਨੂੰ ਔਰ ਡਾਇਰੈਕਟਰ ਹੈਲਥ ਨੂੰ, ਔਰ ਇਮੀਡੀਏਟਲੀ ਇੱਥੇ ਆ ਕੇ, ਇੱਥੇ ਆਣ ਕੇ ਇਹਨਾਂ ਮੰਗੂ ਚੱਕ ਤੇ ਵਾਸੀਆਂ ਦੀ ਸੁਧ ਲੈਣ, ਨਹੀਂ ਤੇ ਤੁਹਾਡਾ ਉੱਥੇ ਆਣ ਕੇ ਘੇਰਾਵਾ ਕਰਾਂਗੇ ਅਸੀਂ ਆਣ ਕੇ। ਰਵਿੰਦਰ ਸਿੰਘ ਘੇਰਾਵਾ ਕਰਨਾ ਜਾਣਦਾ ਹੈ ਔਰ ਪੂਰਾ ਸਿੰਬਲ ਕੈਂਪ ਇਹਨਾਂ ਦੇ ਨਾਲ ਖੜਾ ਹੋ ਕੇ ਉੱਥੇ ਘੇਰਾਵਾ ਕਰਾਂਗੇ ਆਣ ਕੇ। ਔਰ ਮੈਂ ਚੀਫ ਇੰਜੀਨੀਅਰ PWD ਔਰ ਹੈਲਥ ਡਿਪਾਰਟਮੈਂਟ ਦੇ ਡਾਇਰੈਕਟਰ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਲਦੀ ਜਲਦੀ ਇੱਥੇ ਆਣ ਕੇ ਤੇ ਇੱਥੇ ਇਮੀਡੀਏਟਲੀ ਇਹਨਾਂ ਨੂੰ ਇਫੈਕਟ ਦਿੱਤਾ ਜਾਏ ਔਰ ਇਹਨਾਂ ਦੀ ਸੁਧ ਲਈ ਜਾਏ ਇੱਥੇ ਆਣ ਕੇ।
ਤੋ ਤੁਸੀਂ ਦੇਖਿਆ ਕਿ ਗੁੱਸੇ ਦੇ ਵਿੱਚ ਵੀ ਪਬਲਿਕ ਸਾਰੀ ਇਸ ਵੇਲੇ ਹੈ ਔਰ ਹੁਣ ਤਾਂ ਪ੍ਰਸ਼ਾਸਨ ਨੂੰ ਲੱਗਦਾ ਹੈ ਕੋਈ ਨਾ ਕੋਈ ਨਿਰਣਾ, ਕੋਈ ਨਾ ਕੋਈ ਕੰਮ ਜਿਹੜਾ ਇੱਥੇ ਛੇਤੀ ਤੋਂ ਛੇਤੀ ਜਿਹੜਾ ਸ਼ੁਰੂ ਕਰਨਾ ਪਏਗਾ, ਨਹੀਂ ਤਾਂ ਹੋ ਸਕਦਾ ਇਹਨਾਂ ਲੋਕਾਂ ਦਾ ਗੁੱਸਾ ਜਿਹੜਾ ਕਿਤੇ ਵੱਧ ਨਾ ਜਾਵੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।